3 ਤਰੀਕ ਨੂੰ ਇੱਕ ਦੁਕਾਨ ਤੇ ਇੱਕ ਬੰਦਾ ਇੱਕ ਪੈਕੇਟ ਰੱਖ ਕੇ ਗਿਆ ਸੀਗਾ ਜੀ ਜਦੋਂ ਪੈਕੇਟ ਲੈਣ ਨਹੀਂ ਆਇਆ ਵਾਪਿਸ 24 ਤਰੀਕ ਨੂੰ ਇਹ ਜਿਹੜਾ ਦੁਕਾਨ ਚਲਾ ਰਿਹਾ ਸੀਗਾ ਦੁਕਾਨ ਜਿਹੜੀ ਸੀਗੀ ਉਹ ਬੈਗਸ ਤੇ ਅਟੈਚੀਆਂ ਦੀ ਦੁਕਾਨ ਸੀਗੀ ਉਹਨੂੰ ਪੈਟਰੋਲ ਦੀ ਬਦਬੂ ਆਈ ਉਹਨੇ ਆਪਣੇ ਜਿਹੜੀ ਸ਼ੌਪਕੀਪਰ ਐਸੋਸੀਏਸ਼ਨ ਹੈ ਉਹਨਾਂ ਨੂੰ ਬੁਲਾਇਆ ਕੱਲ ਰਾਤ ਦੀ ਗੱਲ ਹੈ ਉਹਨਾਂ ਨੇ ਇਹ ਪੈਕੇਟ ਉਠਾ ਕੇ ਬਾਹਰ ਰੱਖਿਆ ਪੀਸੀਆਰ ਨੂੰ ਬੁਲਾ ਲਿਆ ਸਵੇਰ ਤੋਂ ਇਨਵੈਸਟੀਗੇਸ਼ਨ ਸ਼ੁਰੂ ਹੋਈ ਡੀਸੀਪੀ ਸਿਟੀ ਤੇ ਡੀਸੀਪੀ ਇਨਵੈਸਟੀਗੇਸ਼ਨ ਮੌਕੇ ਤੇ ਗਈ ਜੀ ਅਲੱਗ-ਅਲੱਗ ਟੀਮਸ ਬਣਾਈਆਂ ਗਈਆਂ ਜਦ ਪੈਕੇਟ ਨੂੰ ਖੋਲਿਆ ਗਿਆ ਤੇ ਅੰਦਰ પેટ્રોલ ਨਰਸ ਲੀਟਰ પેટ્રોલ ਇੱਕ ਆਈਡੀ ਬਣਾਉਣ ਦੀ ਕੋਸ਼ਿਸ਼ ਕੀਤੀ ਹੋਈ ਸੀ ਜਿਹਦੇ ਜਿਹਦੇ ਚ ਇੱਕ ਮੋਟਰ ਵੀ ਸੀਗੀ ਖਿਡੌਣੀ ਦੀ ਮੋਟਰ ਟਾਈਮਰ ਪਾਊਡਰ ਇੱਕ ਪਾਊਡਰ ਵੀ ਸੀਗਾ ਜੀ ਤੇ ਬੈਟਰੀ ਮਾਂ ਮਾਰਚਸ ਦੀ ਦਿਲੀਆਂ ਇਹ ਸਾਰੀ ਚੀਜ਼ਾਂ ਮਿਲੀਆਂ ਸੀਗੀਆਂ ਕਰਦੇ ਕਰਦੇ ਸਾਰੀ ਟੀਮਸ ਨੂੰ ਵੱਖਰੀ ਵੱਖਰੀ ਰਿਸਪੌਂਸਿਬਿਲਟੀ ਦਿੱਤੀ ਗਈ ਤੇ ਦੋ ਬੰਦੇ ਫੜੇ ਗਏ ਆ ਇਹਦੇ ਵਿੱਚ ਕਹਾਣੀ ਇਹਤ ਨਿਕਲ ਕੇ ਸਾਹਮਣੇ ਆਈ ਹੈ ਕਿ ਤਿੰਨ ਦੁਕਾਨਾਂ ਸੀਗੀਆਂ ਇੱਕ ਮਾਲਕ ਸੀਗਾ ਉਹ ਤਿੰਨੋਂ ਉਹਨੇ ਕਿਰਾਏ ਤੇ ਦਿੱਤੀ ਸੀਗੀਆਂ ਜਿਹੜੀ ਜਿਹੜੀ ਸੈਂਟਰ ਚ ਦੁਕਾਨ ਸੀਗੀ ਉਹ ਜਿਹੜਾ ਬੰਦਾ ਹਰਦਵੀਰ ਦਾ ਰਹਿਣ ਵਾਲਾ ਉਹ ਚਲਾ ਰਿਹਾ ਸੀਗਾ ਉਹਦਾ ਹੀ ਸੱਕਾ ਭਤੀਜਾ ਜਿਹੜਾ ਪਹਿਲਾਂ ਉਹਦੇ ਨਾਲ ਕੰਮ ਕਰਦਾ ਸੀਗਾ ਜਿਨੂੰ ਹਿੱਸਾ ਵੀ ਦਿੰਦਾ ਸੀਗਾ ਉਹਨੇ ਆਪਣੀ ਵਕਰੀ ਅਟੈਚੀਆਂ ਦੀ ਤੇ ਬੈਗਸ ਦੀ ਦੁਕਾਨ ਕਰ ਲਈ ਸੀਗੀ 50 ਮੀਟਰ ਦੇ ਰੇਡੀਅਸ 'ਚ ਉਹਨੇ ਤੇ ਉਹਦੇ ਦੋਸਤ ਨੇ ਉਹਦਾ ਦੋਸਤ ਜਿਹੜਾ ਹੈ ਉਹਦਾ ਆਮਰ ਨਾਮ ਹੈ ਤੇ ਸਾਰਨ ਪੁਰਦਾਰਣ ਵਾਲਾ ਕ੍ਰਿਮਨਲ ਰਿਕਾਰਡ ਜਿੰਨ ਦੋਨਾਂ ਦਾ ਹੁਣ ਤੱਕ ਸਾਹਮਣੇ ਨਹੀਂ ਆਇਆ ਲੇਕਿਨ ਆਪਾਂ ਯੂਪੀ ਤੋਂ ਪਤਾ ਕਰ ਰਹੇ ਹਾਂ ਇਹਨਾਂ ਨੇ YouTube ਤੋਂ ਸਿੱਖ ਕੇ ਇਹ ਬਲਾਸਟ ਕਰਨਾ ਸੀਗਾ ਦੁਕਾਨ ਜਲਾਣੀ ਸੀਗੀ ਜਿਸ ਕਰਕੇ ਇਹਨਾਂ ਦਾ ਬਿਜ਼ਨਸ ਠੱਪ ਹੋ ਜਾਇਆ ਤੇ ਇਹਨਾਂ ਦਾ ਬਿਜ਼ਨਸ ਜਿਹੜਾ ਹੈ ਜਿਹੜਾ ਸੇਮ ਬਿਜ਼ਨਸ ਹੈ ਉਹ ਸਾਰੇ ਸ਼ੁਰੂ ਆ। ਆਈਡੀਆ ਕਿ ਕਿਉਂ ਆਇਆ ਹੈ ਦੁਕਾਨ ਤੇ ਕਿਉਂ ਰੱਖਿਆ ਸਾਰਾ ਨਹੀਂ ਸੀ। ਇਕੱਠੇ ਕੰਮ ਕਰਦੇ ਸੀ ਉਸ ਤੋਂ ਬਾਅਦ ਕਿਦ ਤਰ੍ਹਾਂ ਕਿਦ ਤੇ ਦੁਕਾਨ ਬਣ ਗਈ। ਨਹੀਂ ਪਹਿਲਾਂ ਇਕੱਠੇ ਕਰਦੇ ਸੀਗੇ ਜਿਹੜਾ ਚਾਚਾ ਸੀਗਾ ਉਹਨੇ ਹੀ ਇਹਨੂੰ ਰੱਖਿਆ ਸੀਗਾ। ਹਿੱਸਾ ਵੀ ਦਿੰਦਾ ਸੀਗਾ। ਫਿਰ ਇਵੈਂਚੁਅਲੀ ਇਹਨੇ ਆਪਣੀ ਵੱਖਰੀ ਦੁਕਾਨ ਕਰ ਲਈ ਜਿਹੜਾ ਭਤੀਜਾ ਆਊਟ ਆਫ ਜੈਲਸੀ ਕਿ ਇਹਦੀ ਦੁਕਾਨ ਅਗਰ ਬੰਦ ਹੋ ਜਾਏਗੀ ਮੇਰਾ ਵੀ ਉਹੀ ਬਿਜ਼ਨਸ ਹੈ ਤੇ ਗਾਹਕ ਮੇਰੇ ਕੋਲ ਆਉਣਗੇ। ਸਰੀ ਸ਼ਕ ਪੁਲਿਸ ਕੋ ਕਿਵੇਂ ਇਸ ਪਰ ਪੜਾ ਕਿ ਇਹ ਦੇਖੋ ਕੁਝ ਟ੍ਰੇਡ ਕraft ਜਿਹੜੇ ਹੁੰਦੇ ਆਂ ਜੀ ਉਹ ਟ੍ਰੇਡ ਕraft ਮੈਂ ਸ਼ੇਅਰ ਨਹੀਂ ਕਰ ਪਾਉਂਗਾ ਜੀ ਬਟ ਆ ਦੋਨੋ ਬੰਦੇ ਗ੍ਰਫਤਾਰ ਹੋ ਗਏ ਆਂ ਇਹ ਨਾ ਦੇ ਜਿੱਥੇ ਨਾਨ ਨੇ ਇਹ ਆਈਡੀ ਬਣਾਇਆ ਸੀਗਾ ਉੱਥੇ ਵੀ ਜਿਹੜੇ ਅ ਟ੍ਰੇਸਸ ਮੈਨੇ ਤਾਰਾ ਤੋਰਾ ਮਿਲੀਆਂ ਜੀ ਜਿਹੜੇ ਕਪੜੇ ਪਾ ਕੇ ਗਿਆ ਸੀਗਾ ਜਿਹੜੇ ਵੀ ਕਪੜੇ ਪਾ ਕੇ ਗਿਆ ਉਹ ਵੀ ਬਰਾਮਦ ਹੋ ਗਏ ਆਂ ਜੀ ਜਿਹੜੀ ਸੀਸੀਟੀ ਵੀਡੀਓ ਜਾਈ ਹੈ

ਇਕ ਤਾਂ ਪੜ੍ਹਿਆ ਜੀ ਜਿਹੜਾ 19 ਸਾਲ ਵਾਲਾ ਜੀ ਦੂਜਾ ਜਿਹੜਾ ਉਹ 5ਵੀਂ ਕਲਾਸ ਸਰ ਜੀ ਕਿਹਾ ਵੀ ਉਹਦੇ ਵਿੱਚ ਤਾਰਾ ਵੀ ਸੀ ਬੈਠਾ ਹਰ ਜੋਇਨ ਸਿੰਘ ਇਹਨਾਂ ਨੇ ਸੈੱਟ ਕੀਤਾ ਸੀ ਦੇਖੋ ਪਤਾ ਕੀ ਹੈ ਜੀ ਕਰੈਕਟ ਨਾ ਹੋ ਸਟੇਟਮੈਂਟ ਨਹੀਂ ਦੇਣੀ ਚਾਹੀਦੀ ਹੁਣ ਮੈਂ ਤੁਹਾਨੂੰ ਇੰਨਾ ਟਾਈਮ ਤੁਹਾਨੂੰ ਖੜੇ ਖੜੇ ਹੋ ਗਿਆ ਹੁਣ ਫੈਕਚੁਅਲੀ ਕਰੈਕਟ ਸਟੇਟਮੈਂਟ ਜਿਹੜੀ ਹੈ ਉਹ ਤੁਹਾਨੂੰ ਮੌਈਆ ਕਰਵਾ ਰਹੇ ਹਾਂ ਕ੍ਰਾਸ ਚੈੱਕ ਇੱਕ ਵਾਰ ਕ੍ਰਾਸ ਚੈੱਕ ਕਰਕੇ ਪਬਲਿਕ ਨੂੰ ਕੋਈ ਗਲਤ ਇਨਫੋਰਮੇਸ਼ਨ ਨਹੀਂ ਇਹ ਯੋਜਨਾ ਕਦੋਂ ਤੋਂ ਬਣਾ ਰਹੇ ਸੀ ਇਹ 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 ਯੋਜਨਾ ਕੋਈ 25 30 ਦਿਨਾਂ ਤੋਂ ਬਣਾ ਰਹੇ تھے ਜੀ ਤੋਂ ਸਭ ਜਾਂਸੇ ਸਮਾਨ ਇਹਨਾਂ ਨੇ ਲਿਆ ਹੈ ਤਾਂ ਉਹ ਬੰਦੇ ਵੀ ਵੈਰੀਫਾਈ ਕੀ ਜਾ ਰਹੇ ਹਨ ਹਾਂ ਉਹ ਉਹ ਵੈਰੀਫਾਈਡ ਹੈ ਸਰ